ਹਾਂਜੀ ਸਰ, ਭਾਈ ਦੇ ਇੱਥੇ ਆਸ਼ੂ ਮੰਤਰੀ ਸਾਹਿਬ ਦੇ ਘਰ ਪਹੁੰਚੇ ਹੋ, ਲੱਗਦਾ ਹੈ ਸਾਬਕਾ ਮੰਤਰੀ ਨੂੰ ਅੱਜ ਈਡੀ ਵੱਲੋਂ ਜਿਹੜਾ ਉੱਥੇ ਜਲੰਧਰ ਫੜ ਲਿਆ ਗਿਆ।
ਜਿੱਦਾਂ ਤੁਸੀਂ ਸੁਣਿਆ ਉਦਾਂ ਹੀ ਸਾਨੂੰ ਵੀ ਪਤਾ ਲੱਗਿਆ ਵੀ ਅੱਜ ਉਹਨਾਂ ਨੇ ਬੁਲਾਇਆ ਹੋਇਆ ਸੀ ਇਨਕੁਆਇਰੀ ਲਈ। ਉਦੋਂ ਬਾਅਦ ਹੁਣ ਸ਼ਾਮੀ ਫੋਨ ਆਇਆ ਵੀ ਅਰੈਸਟ ਪਾਤੀ ਹੈ। ਤੇ ਕਿਉਂਕਿ ਈਡੀ ਦੇ ਚਾਰਜੇਸ ਵਗੈਰਾ ਤਾਂ ਕੋਰਟ 'ਚ ਹੀ ਦੱਸਦੇ ਹੁੰਦੇ ਨੇ ਕੀ ਨੇ, ਕਿਸ ਬੇਸ ਨੂੰ ਬਣਾਇਆ। ਉਹ ਸਵੇਰੇ ਕਰਨਗੇ ਜਦੋਂ ਪਤਾ ਲੱਗ ਜੂਗਾ, ਚਲੋ ਵਕੀਲ ਸਾਹਿਬ ਹੋਣਗੇ। ਅਜੇ ਤਾਂ ਸਾਰੇ ਜਿਹੜੇ ਸਾਥੀ ਸੀ, ਪਰਿਵਾਰ ਦੇ ਮੈਂਬਰ ਸੀ, ਉਹ ਫਿਰ ਹੁੰਦਾ ਹੀ ਹੈ ਜਦੋਂ ਐ ਲੱਗਦਾ ਇੱਕਦਮ ਤੇ ਸਾਰੇ ਫਿਰ ਆਪਣੀ ਆਪਣੀ ਜਗ੍ਹਾ ਤੋਂ ਆ ਕੇ ਘਰੇ ਨੇ। ਹੁਣ ਸਭ ਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਇਹ ਜੋ ਹੈ ਉਹ ਤਾਂ ਹੁਣ ਪ੍ਰੋਸੈਸ ਦੇ ਵਿੱਚੋਂ ਭੁਗਤਣਾ ਹੀ ਪੈਣਾ ਹੈ। ਤੇ ਸਵੇਰੇ ਇਸ ਚੀਜ਼ ਨੂੰ ਫਿਰ ਪਤਾ ਕਰਦੇ ਹਾਂ, ਸਾਰਿਆਂ ਨਾਲ ਕੋਆਰਡੀਨੇਟ ਕਰਕੇ ਫੇਸ ਕਰਦੇ ਹਾਂ, ਕੀ ਦੇਖਦੇ ਹਾਂ ਕੀ।
ਤੇ ਟੈਂਡਰ ਟਰਾਂਸਪੋਰਟ ਘੁਟਾਲਾ ਸੀ, ਉਹੀ ਮਾਮਲੇ ਦੇ ਵਿੱਚ ਹੈਗਾ ਜੀ ਲੱਗਿਆ?
ਕੁਛ ਨਹੀਂ ਪਤਾ, ਬੁਲਾਇਆ ਤਾਂ ਉਹਨਾਂ ਕੇਸਿਸ 'ਚ ਹੀ ਸੀਗਾ ਜਿਹੜੇ ਪਹਿਲੇ ਈਡੀ ਵਾਲੇ ਸੀਗੇ।
ਇਹ ਸੰਮਣ ਅੱਜ ਸਭ ਬੁਲਾਇਆ ਵੀ ਸੰਮਣ ਦੇ ਕੇ ਜਾਂ ਕੋਈ?
ਹਾਂਜੀ, ਬੁਲਾਇਆ ਹੋਇਆ ਸੀ, ਬੁਲਾਇਆ ਹੋਇਆ ਸੀ।
ਤੇ ਸਵੇਰ ਦੇ ਉੱਥੇ ਸੀ?
ਸਵੇਰ ਦੇ ਹੀ ਹੋਣਗੇ ਫਿਰ ਜੇ ਬੁਲਾਇਆ ਤਾਂ ਫਿਰ ਹੋਈ।
ਕਿਹੜੀ ਕਿਹੜੀ ਲੀਡਰਸ਼ਿਪ ਪਹੁੰਚੀ ਹੁਣ ਘਰੇ ਆਏ ਹੋ ਆ, ਕਾਫੀ ਗੱਡੀਆਂ ਪਹੁੰਚੀਆਂ।
ਉਹ ਤਾਂ ਲੀਡਰਸ਼ਿਪ ਤਾਂ ਜਲੰਧਰ ਵੀ ਖੜੀ ਹੈ, ਸਾਰੇ ਇੱਥੇ ਕਾਉਂਸਲਰਸ ਵਗੈਰਾ ਜਿਹੜੇ ਲੋਕਲ ਟੀਮਸ ਨੇ ਸਾਰੀਆਂ, ਕਿਉਂਕਿ ਘੰਟਾ ਪਹਿਲੇ ਤਾਂ ਉਹਨਾਂ ਨੇ ਦੱਸਿਆ ਤੇ ਵੀ ਅਰੈਸਟ ਪਾਤੀ ਹੈ। ਸੋ ਲੋਕਲ ਇੱਥੇ ਨੇ, ਬਾਕੀ ਉੱਥੇ ਖੜੇ ਨੇ ਜਲੰਧਰ ਵਾਲੀ ਲੀਡਰਸ਼ਿਪ ਸਾਰੀ ਉੱਥੇ ਖੜੇ ਆ।
ਕੋਈ ਹਾਈ ਕਮਾਂਡ ਨਾਲ ਗੱਲਬਾਤ ਹੋ ਪਾਈ ਘਰਦਿਆਂ ਦੀ?
ਸਭ ਨਾਲ ਹੋਈ ਹੈ, ਦਿੱਲੀਓਂ ਵੀ ਆਏ ਨੇ ਫੋਨ, ਚੰਡੀਗੜ੍ਹੋਂ ਵੀ, ਸਾਰੇ ਨਾਲ ਸਭ ਨਾਲ ਹੋਇਆ ਰਾਬਤਾ।
ਹੁਣ
ਜਿਵੇਂ ਹੋਊਗਾ ਸਾਰੇ ਇੱਕ ਹਜੇ ਬਹੁਤ ਪ੍ਰੀਮੈਚੁਰ ਹੈ ਕੁਝ ਬੋਲਣ ਲਈ, ਇੱਕ ਵਾਰੀ ਸਾਰੇ ਹਾਲਾਤ ਸਟੱਡੀ ਕਰ ਲਈਏ, ਫਿਰ ਉਸ ਹਿਸਾਬ ਨਾਲ ਅੱਗੇ ਐਕਸ਼ਨ ਬਣਾਵਾਂਗੇ।
ਚੀਮਾ ਸਾਹਿਬ, ਕੀ ਲੱਗਦਾ ਪੁੱਛਗਿੱਛ ਲਈ ਬੁਲਾਇਆ ਗਿਆ ਸੀਗਾ?
ਤੇ ਇਹੀ ਸੀਗਾ, ਅੱਗੇ ਬਾਕੀਆਂ ਨੂੰ ਵੀ ਬੁਲਾਉਂਦੇ ਸੀ, ਕਿ ਕਰਕੇ ਬੁਲਾਉਂਦੇ ਹੁੰਦੇ, ਉਹਨਾਂ ਨੇ ਆਪਣੀ ਆਪਣੀਆਂ ਚੀਜ਼ਾਂ ਪੁੱਛਣੀਆਂ ਹੁੰਦੀਆਂ ਨੇ। ਦੇਖਦੇ ਹਾਂ ਸਵੇਰੇ ਪਤਾ ਲੱਗ ਜੂ ਕੀ ਗਰਾਊਂਡ ਬਣਾਈ ਹੈ ਉਹਨਾਂ ਨੇ, ਸਵੇਰੇ ਕਲੈਰਿਟੀ ਹੋ ਜੂਗੀ ਗੱਲ।
ਹਾਂਜੀ ਸਰ, ਪਤਾ ਲੱਗਦਾ ਹੈ ਈਡੀ ਵੱਲੋਂ ਜਿਹੜਾ ਅੱਜ
ਵੀਰੇ, ਸਾਨੂੰ ਪਤਾ ਨਹੀਂ, ਮੇਰੀ ਸਿਹਤ ਠੀਕ ਨਹੀਂ ਸੀ, ਘਰੋਂ ਉੱਠ ਕੇ ਸਾਨੂੰ ਆਪ 8 ਵਜੇ ਸੁਨੇਹਾ ਮਿਲਿਆ ਵੀ ਏਦਾਂ ਏਦਾਂ ਹੋਇਆ, ਵੀ ਹੁਣ ਕੱਲ ਜਲੰਧਰ ਜਾ ਕੇ ਦੇਖਾਂਗੇ ਵੀ ਕੀ ਕਹਿੰਦੇ ਹੈਗੇ ਆ ਬਾਈ।
ਕੀ ਲੱਗਦਾ ਕਿ ਪੁੱਛਗਿੱਛ ਲਈ ਬੁਲਾਇਆ ਗਿਆ ਸੀ?
ਪਰ ਉਹਨਾਂ ਦਾ ਪ੍ਰੋਸੀਜਰ ਹੀ ਇਹ ਹੈ, ਉਹ ਬੁਲਾਉਂਦੇ ਆ, ਬਾਕੀ ਸਾਰੇ ਨੂੰ ਬੁਲਾਇਆ ਸੀ, ਹਜੇ ਇਹਨਾਂ ਨੂੰ ਬੁਲਾਇਆ ਨਹੀਂ ਸੀ, ਐਤਕੀ ਪਹਿਲੀ ਵਾਰ ਗਏ ਆ, ਤਾਂ ਉਹ ਕਾਰਵਾਈ ਜੋ ਉਹਨਾਂ ਦੇ ਹਿਸਾਬ ਨਾਲ ਚੱਲਣੀ, ਉਹ ਕਾਨੂੰਨੀ ਪ੍ਰਕਿਰਿਆ ਹੈਗੀ ਹੈ, ਉਹ ਅਪਣਾਵਾਂਗੇ ਤੇ ਆਪਾਂ ਨੂੰ ਕੋਰਟਾਂ ਤੇ ਯਕੀਨ ਹੈ ਵੀ ਸਾਨੂੰ ਇਨਸਾਫ ਮਿਲੂਗਾ ਜੀ।
ਹੁਣ ਆਸ਼ੂ ਜੀ ਕਿੱਥੇ ਨੇ?
ਜਲੰਧਰ ਹੀ ਹੈ ਬਾ।
ਤੁਹਾਨੂੰ ਕਦੋਂ ਕੁ ਪਤਾ ਲੱਗਿਆ ਸਰ?
8 ਵਜੇ ਵੀਰੇ।
ਹੁਣ ਕੋਈ ਪਹੁੰਚੇ ਸਾਥੀ ਤੁਹਾਡੇ ਹੋਰ ਦੇ ਨਾਲ?
ਉਹ ਸਾਥੀ ਤਾਂ ਸਾਰੇ ਹੀ ਆਏ ਆ, ਸਾਰਾ ਪੰਜਾਬ ਖੜਾ ਹੋਇਆ ਨਾਲ ਉਹਦੇ ਕੁਝ ਦੁਆ।
ਹਾਈ ਕਮਾਂਡ ਪ੍ਰਧਾਨ ਨਾਲ ਗੱਲਬਾਤ ਹੋਈ ਹੁਣ ਤੁਹਾਡੀ?
ਬਿਲਕੁਲ ਵੀਰੇ, ਨਾਲ ਹੀ ਹੈ, ਤੁਹਾਨੂੰ ਦੱਸੀ ਜਾਣਾ, ਸਾਰੇ ਉੱਥੇ ਪਹੁੰਚੇ ਹੋਏ ਆ ਵੱਡੇ ਜਿਹੜੇ ਹੈਗੇ ਆ। ਸਾਨੂੰ ਲੇਟ ਪਤਾ ਲੱਗਾ ਹੈਗਾ।
ਹੁਣ ਅਗਲਾ ਐਕਸ਼ਨ ਪਲਾਨ ਕੀ ਹੈ?
ਜੋ ਕਾਨੂੰਨੀ ਕਾਨੂੰਨੀ ਪ੍ਰਕਿਰਿਆ ਆ, ਸਾਡਾ ਹੱਕ ਹੈ, ਆਪਾਂ ਲੜਾਂਗੇ ਜੀ। ਹੱਕ ਸੱਚ ਦੇ ਖਿਲਾਫ ਲੜਾਈ ਹਮੇਸ਼ਾ ਹੀ ਹੁੰਦੀ ਪਈ ਹੈ ਤੇ ਇਹਦਾ ਮੁੱਲ ਵੀ ਚੁਕਾਉਣਾ ਪੈਂਦਾ ਹੈਗਾ।
ਕੀ ਲੱਗਦਾ ਪਹਿਲਾਂ ਵਿਜੀਲੈਂਸ ਨੂੰ ਕੋਈ ਜਦੋਂ ਤੇ ਫੜਿਆ ਸੀਗਾ, ਕੋਈ ਹਾਸਲ ਨਹੀਂ ਹੋਇਆ, ਹੁਣ ਈਡੀ ਦੇ ਵਿੱਚ ਹੋਇਆ।
ਵੀਰੇ, ਫਿਰ ਉਹੀ ਤਾਂ ਕਹਿਣਾ ਵੀ ਸੱਚ ਨੇ ਤੇ ਇੱਕ ਦਿਨ ਨਿੱਤਰ ਕੇ ਆਣਾ ਹੈ, ਪਰ ਉਹ ਤਾਂ ਫਿਰ ਅੱਗ 'ਚ ਤਪ ਕੇ ਹੀ ਹੁੰਦਾ ਵੀ ਇਹ ਤਾਂ ਤਪੱਸਿਆ ਆਪਾਂ ਨੂੰ ਕਹਿਣੀ ਪੈਂਦੀ ਹੁੰਦੀ ਹੈ, ਪਰਿਵਾਰ ਨੂੰ ਸਹਿਣੀ ਪੈਂਦੀ, ਸਾਰੇ ਸਾਥੀਆਂ ਨੂੰ ਸਹਿਣੀ ਪੈਂਦੀ ਹੁੰਦੀ ਹੈ।
ਕੀ ਅੱਜ ਪੁੱਛਗਿੱਛ ਲਈ ਬੁਲਾਇਆ ਗਿਆ ਸੀ ਅੱਜ?
ਬਿਲਕੁਲ ਵੀਰੇ।